Sarwan Singh Pandher ਇਸੇ ਖਬਰ ਤੇ ਕਿਸਾਨ ਲੀਡਰ ਸਾਡੇ ਨਾਲ ਜੁੜੇ ਨੇ। ਪੰਧੇਰ ਸਾਹਿਬ, ਸਵਾਗਤ ਹੈ। ਰੁਲਦੂ ਸਿੰਘ ਮਾਨਸਾ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਸਹੀ ਢੰਗ ਨਾਲ ਸੱਦਿਆ ਨਹੀਂ ਗਿਆ। ਕਿਹੜੇ ਢੰਗ ਨਾਲ ਤੁਸੀਂ ਸੱਦਾ ਪੱਤਰ ਉਹਨਾਂ ਨੂੰ ਭੇਜਿਆ ਸੀ ਜਿਹੜੇ ਉਹਨਾਂ ਨੂੰ ਗੱਲ ਹਜ਼ਮ ਨਹੀਂ ਆ ਰਹੀ?
ਦੇਖੋ, ਜਿੱਥੋਂ ਤੱਕ ਅੱਜ ਐਸਕੇਐਮ ਦੀ ਪ੍ਰੈਸ ਕਾਨਫਰੰਸ ਦਾ ਇੱਕ ਸਵਾਲ ਹੈ, ਚਲੋ ਕਿਸੇ ਆਗੂ ਦੇ ਕੋ ਆਪਣੇ ਵਿਚਾਰ ਵੀ ਹੋ ਸਕਦੇ, ਜਿਹੜਾ ਕੁਝ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜਾ ਮੈਨੂੰ ਕਿਸੇ ਸਾਥੀ ਮੇਰੇ ਨੇ ਮੈਂ ਸੁਣੀ ਦੱਸਿਆ ਵਾ, ਉਹ ਕਹਿੰਦੇ ਵੀ ਅਸੀਂ ਮਤਲਬ ਮੀਟਿੰਗ 'ਚ ਜਾਣ ਤੋਂ ਇਸ ਕਰਕੇ ਵੀ ਏਕਤਾ ਨਹੀਂ ਹੋਣੀ ਚਾਹੀਦੀ, ਇਸ ਗੱਲ ਦੇ ਤੇ ਹਾਮੀ ਆ ਵੀ ਏਕਤਾ ਹੋਣੀ ਚਾਹੀਦੀ ਹੈ, ਜੋ ਉਹਨਾਂ ਕਿਹਾ। ਮੀਟਿੰਗ ਦੇ ਤਰੀਕੇਕਾਰ ਤੇ ਕਹਿੰਦੇ ਜਿਵੇਂ ਮੀਟਿੰਗ ਨੂੰ ਸੱਦਾ ਦਿੱਤਾ ਗਿਆ, ਉਹਨਾਂ ਨੇ ਕੁਝ ਗੱਲਾਂ ਅਜੇ ਖੁੱਲ੍ਹ ਕੇ ਤਾਂ ਨਹੀਂ ਸਾਹਮਣੇ ਆਈਆਂ ਵੀ ਚੱਲ ਇਹ ਇਹਨਾਂ ਨੇ ਜਥੇਬੰਦੀਆਂ ਨੂੰ ਕੱਲੀ ਕੱਲੀ ਨੂੰ ਅਪਰੋਚ ਕੀਤਾ, ਜਿਹੜਾ ਉਹਨਾਂ ਦੇ ਮੂੰਹੋਂ ਨਿਕਲਿਆ, ਠੀਕ ਹੈ ਜੀ। ਤੋ ਕੱਲੀ ਕੱਲੀ ਨੂੰ ਅਪਰੋਚ ਕਰਨ ਵਾਲਾ ਚਲੋ ਉਹਨਾਂ ਨੂੰ ਤਰੀਕੇਕਾਰ ਸਹੀ ਨਹੀਂ ਲੱਗਿਆ। ਦੇਖੋ, ਦੂਜਾ ਹੈਗਾ ਕਿ ਆਪਾਂ ਉਹ ਚਿੱਠੀ ਵੀ ਮੀਡੀਆ ਨੂੰ ਜਾਰੀ ਕਰ ਦੇਣੀ ਆ ਜਿਹੜੀ ਜਥੇਬੰਦੀਆਂ ਨੂੰ ਲਿਖੀ ਹੈਗੀ ਆ ਤੇ ਜਾਂ ਐਸਕੇਐਮ ਨੂੰ ਲਿਖੀ ਹੈਗੀ ਆ, ਉਹ 'ਚ ਜੇ ਕੋਈ ਇਤਰਾਜ਼ਯੋਗ ਗੱਲ ਹੋਊ। ਬਾਕੀ ਕਿਸੇ ਨੂੰ ਇਹ ਛੋਟੀ ਗੱਲ ਸੀ, ਮੀਟਿੰਗ ਦਾ ਸੱਦਣ ਦੇ ਤਰੀਕੇਕਾਰ ਤੇ ਜੇ ਕਿਤੇ ਐਸਕੇਐਮ ਨੂੰ ਇਤਰਾਜ਼ ਆ ਜਾਂ ਉਹਨਾਂ ਦੇ ਆਪਣੇ ਕਿਸਾਨ ਆਗੂਆਂ ਨੂੰ ਇਤਰਾਜ਼ ਆ, ਤਾਂ ਇਹ ਛੋਟੀ ਗੱਲ ਸੀ, ਇਹਨੂੰ ਮੈਨੂੰ ਲੱਗਦਾ ਬਹਿ ਕੇ ਨਿਬੇੜਿਆ ਜਾ ਸਕਦਾ ਸੀਗਾ। ਇਹ ਕੋਈ ਵੱਡਾ ਮਸਲਾ ਨਹੀਂ ਸੀ ਹੈਗਾ ਵੀ ਯਾਰ ਇਹਨੂੰ ਇਸ ਢੰਗ ਨਾਲ ਨਿਬੇੜ ਲਓ। ਸਾਡਾ ਅਸੀਂ ਤਾਂ ਕਿਸਾਨ ਮਜ਼ਦੂਰ ਮੋਰਚਾ
ਪਰ ਉਹ ਕਹਿੰਦੇ ਸਰਵਣ ਪੰਧੇਰ ਕਹਿੰਦੇ ਮੋਰਚੇ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੇ ਹੈ।
ਨਹੀਂ, ਦੇਖੋ ਆਫੀਸ਼ੀਅਲੀ ਉਹਨਾਂ ਇਸ ਕਿਸਮ ਦੀ ਕੋਈ ਵਿਅਕਤੀਗਤ ਹੀ ਹੈ, ਚਲੋ ਇਹ ਬਿਆਨ ਤੇ ਉਹ ਐਸਕੇਐਮ ਤਾਂ ਨਹੀਂ ਦਿੱਤਾ, ਜੋ ਮੈਨੂੰ ਦੱਸਿਆ ਗਿਆ ਕੋਈ ਵਿਅਕਤੀਗਤ ਹੀ ਕਿਸਾਨ ਲੀਡਰ ਕਹਿੰਦਾ ਉਹਦੇ ਨਿੱਜੀ ਹੋ ਸਕਦੇ, ਚੱਲ ਇਹਦੇ ਵੀ ਜੇ ਐਸਕੇਐਮ ਕਹੂਗਾ ਫਿਰ ਉਹਨੂੰ ਦੱਸਾਂਗੇ। ਦੂਸਰਾ, ਕੇਐਮਐਮ ਦੀਆਂ ਜਥੇਬੰਦੀਆਂ ਹੋਣ, ਚਾਹੇ ਐਸਕੇਐਮ ਦੀਆਂ, ਚਾਹੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਹੋਣ, ਦੇਖੋ ਇੱਕ ਭਾਈਚਾਰਕ ਸਾਂਝ ਹੁੰਦੀ ਆ। ਅਸੀਂ ਕੱਲ੍ਹ ਚਾਹੀਏ ਲੱਖੋਵਾਲ ਸਾਹਿਬ ਦੇ ਘਰ ਜਾ ਕੇ ਉਹਦੇ ਨਾਲ ਗੱਲ ਕਰ ਆਈਏ, ਅਸੀਂ ਚਾਹੀਏ ਕੱਲ੍ਹ ਚਾਹੀਏ ਉਗਰਾਹਾਂ ਸਾਹਿਬ ਦੇ ਘਰ ਜਾ ਕੇ, ਕੋਈ ਕਿਸੇ ਨੂੰ ਮਿਲਿਆ ਮਿਲਾਇਆ ਨਹੀਂ ਕੋਈ ਟੁੱਟਦਾ ਹੁੰਦਾ ਤੇ ਨਾ ਕੋਈ ਤੋੜ ਸਕਦਾ ਹੁੰਦਾ। ਕਹਿੰਦੇ ਹੁੰਦੇ ਆਪਣੀ ਗੱਲ ਨੂੰ ਕਨਵੇ ਕਰਨਾ ਵੀ ਆਹ ਗੱਲ ਇਸ ਢੰਗ ਨਾਲ, ਆਹ ਢੰਗ ਨਾਲ। ਬਾਕੀ ਕਿਸੇ ਨੇ ਆਪਣੇ ਫੋਰਮ 'ਚ ਸਲਾਹ ਕਰਨੀ ਹੁੰਦੀ ਆ, ਉਹਨਾਂ ਆਉਣਾ ਨਹੀਂ, ਉਹਨਾਂ ਦੀ ਮਰਜ਼ੀ ਦਾ ਸਵਾਲ ਹੁੰਦਾ। ਕੋਈ ਕਿਸੇ ਨੂੰ ਸਾਡੇ ਕਈ ਵਾਰੀ ਸਾਨੂੰ ਕਈ ਆਗੂ ਆ ਕੇ ਮਿਲੇ ਨੇ, ਠੀਕ ਹੈ, ਸਾਡੀਆਂ ਜਥੇਬੰਦੀਆਂ ਦੇ ਧਿਰਾਂ ਨੂੰ ਕਈ ਵਾਰੀ ਕਦੀ ਆਗੂ ਆ ਕੇ ਮਿਲੇ ਨੇ, ਉਹਨਾਂ ਦੇ ਫੋਨ ਆਉਂਦੇ ਨੇ। ਸੋ ਅਸੀਂ ਇਹ ਇਹਨਾਂ ਤੋਂ ਮਿਲਣ ਤੋਂ ਜਾਂ ਉਹਨਾਂ ਦੇ ਫੋਨ ਕਰਨ ਤੋਂ ਆਖੀਏ ਵੀ ਸਾਡੇ ਫੋਰਮ ਨੂੰ ਤੋੜਦੇ ਆ, ਇਹ ਨਹੀਂ ਮੈਨੂੰ ਲੱਗਦਾ ਵਾਜਬ ਹੁੰਦਾ। ਆਪਣੇ ਬੰਦਿਆਂ ਤੇ ਯਕੀਨ ਹੁੰਦਾ, ਜਿੱਥੇ ਕੋਈ ਆਪਣੇ ਫੋਰਮ ਨਾਲ ਜੁੜਿਆ, ਉਹਦੀ ਵਿਚਾਰਧਾਰਾ ਵਾ, ਉਹਦੇ ਘੱਟੋ ਘੱਟ ਪ੍ਰੋਗਰਾਮ ਦਾ ਸਵਾਲ ਹੈਗਾ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ ਅਸੀਂ ਐਡੀ ਛੇਤੀ ਇੰਨੀ ਅਪਰੋਚ ਕਿਉਂ ਕੀਤੀ, ਕਿਉਂਕਿ ਬਿਜਲੀ ਬੋਰਡ ਦਾ ਨਿੱਜੀਕਰਨ ਵੱਡਾ ਸਵਾਲ ਆ ਪੰਜਾਬ ਤੇ ਦੇਸ਼ ਲਈ, ਵੀ ਬਿਜਲੀ ਬੋਰਡ ਵਿਕਣ ਜਾ ਰਿਹਾ। ਤੋ ਅਸੀਂ ਸਾਰੇ ਭਰਾਵਾਂ ਨੂੰ ਚਿੱਠੀਆਂ ਲਿਖ ਕੇ ਐਸਕੇਐਮ ਨੂੰ ਵੀ, ਉਹਦੀਆਂ ਪਾਰਟੀਕੂਲਰ ਜਥੇਬੰਦੀਆਂ ਨੂੰ ਵੀ, ਦੂਜੀਆਂ ਜਥੇਬੰਦੀਆਂ ਨੂੰ ਵੀ, ਵੀ ਭਾਈ ਇਹਦੇ ਤੇ ਸਾਨੂੰ ਕੋਈ ਸੋਚ ਕੇ ਵਿਚਾਰ ਕੇ ਗੱਲ ਕਰਨੀ ਚਾਹੀਦੀ। ਜਿੱਥੋਂ ਤੱਕ ਸਵਾਲ ਹੈਗਾ ਵੀ ਇਹ ਵੀ ਪ੍ਰੋਗਰਾਮ, ਉਹ ਚਿੱਠੀ ਦੇ ਵਿੱਚ ਪ੍ਰੋਗਰਾਮ ਤਾਂ ਕੋਈ ਨਹੀਂ ਲਿਖਿਆ ਹੈਗਾ, ਚਿੱਠੀ ਜਾ ਰਹੀ ਹੋ ਮਤਲਬ ਪ੍ਰੋਗਰਾਮ ਕੋਈ ਨਹੀਂ ਲਿਖਿਆ, ਉਹਦਾ ਏਜੰਡਾ ਦਿੱਤਾ ਵੀ ਅਸੀਂ ਬਿਜਲੀ ਬੋਰਡ ਦੇ ਮੁੱਦੇ ਤੇ, ਪ੍ਰੀਪੇਡ ਮੀਟਰਾਂ ਦੇ ਮੁੱਦੇ ਤੇ ਆਪ ਸਾਰਿਆਂ ਨਾਲ ਸੱਦਾ ਦੇ ਕੇ ਤੇ ਚਰਚਾ ਕਰਨਾ।
ਪਰ ਪੰਧੇਰ ਸਾਹਿਬ, ਬੁਲਾਉਣ ਦਾ ਤਰੀਕਾ ਜਿਹੜਾ ਉਹ ਗਲਤ ਦੱਸਿਆ ਗਿਆ ਹੈ, ਤਾਂ ਸਹੀ ਤਰੀਕਾ ਕੀ ਹੈ?
ਤੇ ਉਹ
ਹੁਣ ਫੋਨ ਕਰੋਗੇ ਰੁਲਦੂ ਸਿੰਘ ਮਾਨਸਾ ਨੂੰ?
ਕੁਛ ਚਲੋ ਫੋਨ ਤਾਂ ਜਿਹਨੂੰ ਮਰਜ਼ੀ ਕਰ ਲਾਂਗੇ, ਤੁਸੀਂ ਉਹਦੀ ਕੋਈ ਰੌਲਾ ਸਾਡਾ ਕੋਈ ਹੈਗਾ ਏ। ਤੋਂ ਸਵਾਲ ਹੈਗਾ ਵੀ ਤਰੀਕਾਕਾਰ ਤਾਂ ਉਹ ਕੁਝ ਹੋਰ ਕੁਝ ਗੱਲਾਂ ਸਪਸ਼ਟ ਕਰ ਦਿੰਦੇ ਠੀਕ ਸੀ, ਤੋਂ ਤਰੀਕਾਕਾਰ ਛੋਟੀ ਗੱਲ ਸੀ, ਇਹਨੂੰ ਸੁਧਾਰਿਆ ਜਾ ਸਕਦਾ ਏ। ਜੇ ਕੋਈ ਭਰਾਵਾਂ ਨੂੰ ਸਾਡੀ ਮੀਟਿੰਗ ਵੀ ਸਵੇਰੇ ਹੋਣੀ ਆ ਵੀ ਤਰੀਕਾਕਾਰ ਤੇ ਉਹਨਾਂ ਦੇ ਇਤਰਾਜ਼ ਕੀ ਕੀ ਨੇ।
ਜੀ
ਸਵਾਲ ਤਾਂ ਬਿਜਲੀ ਬੋਰਡ ਦਾ ਨਿੱਜੀਕਰਨ ਵੱਡਾ ਸਵਾਲ ਆ, ਜੋ ਉਹਨਾਂ ਵੀ ਮੰਨਿਆ ਵੀ ਇਹ ਵੱਡਾ ਸਵਾਲ ਆ, ਖਤਮ ਹੋ ਜਾਣਾ। ਇਸ ਸਵਾਲ ਦੇ ਬਦਲੇ ਵੱਡੇ ਹਮਲੇ ਨੂੰ ਰੋਕਣ ਲਈ ਛੋਟੀਆਂ ਗੱਲਾਂ ਦਾ ਅੜਿੱਕਾ ਬਣਨਾ ਨਹੀਂ ਚਾਹੀਦਾ, ਉਹਨੂੰ ਵੀ ਸੁਧਾਰਿਆ ਜਾ ਸਕਦਾ। ਚਲੋ ਸਾਡੀ ਮੀਟਿੰਗ ਆ, ਇਹ ਮੀਟਿੰਗ 'ਚ ਫੈਸਲਾ ਹੋਊਗਾ ਕੱਲ ਵੀ ਕੀ ਉਹਨਾਂ ਦੇ ਇਤਰਾਜ਼ ਆਏ ਨੇ।
ਚਲੋ ਠੀਕ ਹੈ, ਠੀਕ ਹੈ, ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।